ਦੋਸਤੋ, Lok Ran Punjabi ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜੀ ਦੋਸਤੋ, ਅੱਜ ਦਾ ਦਿਨ ਪੰਜਾਬ ਦੀ ਸਿਆਸਤ ਦੇ ਵਿੱਚ ਗਹਿਮਾ ਗਹਿਮੀ ਦਾ ਦਿਨ ਸੀ, ਖਾਸ ਕਰਕੇ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਸਰਕਾਰ ਵੱਲੋਂ, ਉਹ ਸਾਰਾ ਦਿਨ ਪਿੰਡਾਂ ਦੇ ਵਿੱਚ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਅਹਿਮ ਚਰਚਾ ਦਾ ਵਿਸ਼ਾ ਰਹੀ। ਨਾਲੋਂ ਨਾਲ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ ਜ਼ਮਾਨਤ, ਰਿਹਾਈ ਤੇ ਜਿਹੜਾ ਗੱਠਜੋੜ ਅਟਕਿਆ ਹੋਇਆ ਸੀ, ਹਾਲਾਂਕਿ ਅਟਕਲਾਂ ਤਾਂ ਕੋਈ ਨਹੀਂ ਸੀ ਇਸ ਗੱਠਜੋੜ ਦੇ ਵਿੱਚ, ਕਿਉਂਕਿ ਜਿਹੜੇ ਫੈਸਲੇ ਹੁੰਦੇ ਨੇ ਹਾਈ ਕਮਾਨ ਨੇ ਲੈਣੇ ਹੁੰਦੇ ਨੇ, ਇੰਪਲੀਮੈਂਟ ਗਰਾਊਂਡ ਲੈਵਲ ਤੇ ਹਾਈ ਕਮਾਨ ਦੇ ਫੈਸਲੇ ਅਕਸਰ ਹੋ ਹੀ ਜਾਂਦੇ ਨੇ। ਚੰਡੀਗੜ੍ਹ ਸ਼ੁਰੂਆਤ ਤੋਂ ਸਾਰੀਆਂ ਖਬਰਾਂ ਨਾਲੋਂ ਨਾਲ ਲਵਾਂਗੇ, ਪਰ ਸਭ ਤੋਂ ਪਹਿਲਾਂ ਪਰਮਿੰਦਰ ਜੀ, ਪੰਚਾਇਤੀ ਚੋਣਾਂ ਪੰਜ ਸਾਲ ਕਾਰਜਕਾਲ ਸੋਲਾਂ ਜਨਵਰੀ ਨੂੰ ਪੂਰੇ ਹੋਣ ਜਾ ਰਹੇ ਨੇ ਤੇ ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਇੱਕ ਚਿੱਠੀ ਕੱਢਦੀ ਹੈ, ਪ੍ਰਬੰਧਕ ਨਿਯੁਕਤ ਕਰਤੇ ਜਾਂਦੇ ਨੇ ਜੀ।
ਹਾਂ ਬਿਲਕੁਲ, ਜਿਹੜਾ ਆਪਾਂ ਪੰਚਾਇਤਾਂ ਦੀਆਂ ਚੋਣਾਂ ਨੂੰ ਬੇਸਬਰੀ ਨਾਲ ਉਡੀਕਦੇ ਹੀ ਆ ਸਾਰੇ, ਕਿਉਂਕਿ ਸਭ ਤੋਂ ਛੋਟੀ ਇਕਾਈ ਹੈ ਲੋਕਤੰਤਰ ਦੀ। ਤੋਂ ਪੰਜਾਬ ਸਰਕਾਰ ਨੇ ਅੱਜ ਇੱਕ ਲੈਟਰ ਇਸ਼ੂ ਕਰਕੇ, ਜਾਰੀ ਕਰਕੇ ਪ੍ਰਬੰਧਕ ਲਾਉਣ ਲਈ ਨਾਵਾਂ ਦੀ ਸੂਚੀ ਮੰਗ ਲਈ ਹੈ। ਜ਼ਿਲ੍ਹਾ ਦੇ ਪੰਚਾਇਤ ਅਧਿਕਾਰੀਆਂ ਨੂੰ ਚਿੱਠੀ ਕੱਢ ਦਿੱਤੀ ਗਈ ਹੈ ਔਰ ਆਉਣ ਵਾਲੇ ਐ ਕਹਿ ਲਓ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਾਂ ਮਹੀਨੇ ਦੇ ਅੰਤ ਤੱਕ ਸਾਰੀਆਂ ਪੰਚਾਇਤਾਂ ਨੂੰ ਭੰਗ ਕਰ ਦਿੱਤਾ ਜਾਊਗਾ। ਔਰ ਨਾਲ ਹੀ ਆਪਾਂ ਕਹਿ ਦੋ ਕਿ ਪੰਚਾਇਤੀ ਚੋਣਾਂ ਦੀ ਸਰਗਰਮੀਆਂ ਜਿਹੜੀਆਂ ਹੈਗੀਆਂ ਹੁਣੇ ਤੋਂ ਤੇਜ਼ ਹੋ ਚੁੱਕੀਆਂ। ਅੱਜ ਇਸ ਲੈਟਰ ਤੋਂ ਬਾਅਦ ਤੁਰੰਤ ਵਿਭਾਗ ਵੀ ਹਰਕਤ ਵਿੱਚ ਆ ਗਿਆ ਔਰ ਸਰਕਾਰ ਤਾਂ ਚਲੋ ਤੇਜ਼ੀ ਨਾਲ ਕੰਮ ਕਰ ਰਹੀ ਹੈ, ਇਸ ਉੱਤੇ ਵੀ ਛੇਤੀ ਕਰਵਾ ਲਈਆਂ ਜਾਣ ਜਾਂ ਜਿੰਨਾ ਵੀ ਜਦੋਂ ਵੀ ਉਹ ਚਾਹੁੰਦੀ ਹੈ। ਆਪਾਂ ਤਾਂ ਇਹ ਕਹਿ ਸਕਦੇ ਹਾਂ ਕਿ ਸਰਕਾਰ ਕੋਈ ਵੀ ਹੋਵੇ, ਭਾਵੇਂ ਪਾਰਟੀ, ਉਹ ਜਦੋਂ ਚਾਹੁੰਦੀ ਹੈ ਪੰਚਾਇਤੀ ਚੋਣਾਂ ਕਰਵਾ ਲੈਂਦੀ ਹੈ, ਕਿਸੇ ਨਾ ਕਿਸੇ ਤਰੀਕੇ ਕਾਨੂੰਨ ਤੋਂ ਅੰਦਰ ਰਹਿ ਕੇ, ਕਾਨੂੰਨ ਤੋਂ ਬਾਹਰ ਜਾ ਕੇ ਕਿਤੇ ਵੀ ਕਰਵਾ ਲੈਂਦੀ ਹੈ। ਸੋ ਅੱਜ ਜਿਹੜਾ ਇਸ ਲੈਟਰ ਨੂੰ ਇੱਕਦਮ ਜਾਰੀ ਕੀਤਾ ਗਿਆ ਜਾਂ ਇੱਕਦਮ ਤੇਜ਼ੀ ਫੜੀ ਹੈ ਇੱਕ ਕੰਮ ਨੇ, ਤਾਂ ਲੱਗ ਰਿਹਾ ਕਿ ਮਾਰਚ ਦੇ ਸ਼ੁਰੂ ਵਿੱਚ ਮੇਰੇ ਖਿਆਲ ਨਾਲ ਚੋਣਾਂ ਕਰਾਉਣ ਦੇ ਰੋਣ ਵਿੱਚ ਹੈਗੀ ਹੈ ਪੰਜਾਬ ਸਰਕਾਰ। ਸੋ ਪੰਚਾਇਤ ਅਧਿਕਾਰੀਆਂ ਨੂੰ ਲੈਟਰ ਵੀ ਇਸ਼ੂ ਹੋ ਗਿਆ। ਹੁਣ ਲੋਕਾਂ ਦੇ ਵਿੱਚ ਵੀ ਇੱਕਦਮ ਮੈਂ ਕਹਿ ਲਓ ਕਿ ਇੱਕਦਮ ਸਰਗਰਮੀ ਛਿੜ ਚੁੱਕੀ ਹੈ। ਜਿਵੇਂ ਪਹਿਲਾਂ ਇੱਕ ਵਾਰ ਭੰਗ ਕਰ ਦਿੱਤੀਆਂ ਸੀਗੀਆਂ ਚੋਣਾਂ ਆਹ ਪੰਚਾਇਤਾਂ, ਤਾਂ ਪਿੰਡਾਂ ਦੇ ਵਿੱਚ ਤਾਂ ਤੁਸੀਂ ਦੇਖ ਲਓ ਇੱਕ ਦੋ ਥਾਵਾਂ ਤੇ ਤਾਂ ਆਮ ਆਦਮੀ ਦੇ ਐਮ ਐਲ ਏਜ਼ ਨੇ ਆਪਣੇ ਸਰਪੰਚ ਵੀ ਨਿਯੁਕਤ ਕਰਤੇ ਸੀਗੇ, ਸਰਬਸੰਮਤੀ ਕਰਵਾ ਕੇ ਧੱਕੇ ਨਾਲ ਮਤਲਬ ਕਹਿ ਲਓ ਕਿ ਸਰਪੰਚ ਬਣਾਤੇ ਸੀਗੇ ਲੋਕ। ਤੇ ਦੂਜੇ ਪਾਸੇ ਐਂ ਕਹਿ ਲਓ ਕਿ ਇੱਕਦਮ ਲੋਕਾਂ ਦੇ ਵਿੱਚ ਤੇਜ਼ੀ ਆ ਗਈ ਸੀ, ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਵੀ ਕਰ ਲਿਆ ਸੀਗਾ। ਲੇਕਿਨ ਉਸ ਤੋਂ ਤੁਰੰਤ ਬਾਅਦ ਪੰਜਾਬ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ, ਬੈਕਫੁੱਟ ਤੇ ਆ ਗਈ ਸੀਗੀ, ਕੋਰਟ 'ਚ ਚਲਾ ਗਿਆ ਸੀ ਮਸਲਾ। ਤੇ ਉਹ ਹੁਣ ਦੁਬਾਰਾ ਫੇਰ ਜਿਹੜਾ ਪੰਜ ਸਾਲ ਪੂਰੇ ਹੋਣ ਤੋਂ ਬਾਅਦ ਜਿਹੜੀ ਟਰਮ ਪੂਰੀ ਹੁੰਦੀ ਹੈ, ਉਸ ਤੋਂ ਬਾਅਦ ਹੁਣ ਭੰਗ ਤਾਂ ਹੋਣੀਆਂ ਹੀ ਨੇ। ਸੋ ਸੋਲਾਂ ਜਨਵਰੀ ਨੂੰ ਜਿਹੜਾ ਹੈਗਾ ਆਪਾਂ ਕਹਿ ਲਓ ਕਿ ਆਪਣੇ ਤੌਰ ਤੇ ਹੀ ਪੰਚਾਇਤਾਂ ਜਿਹੜੀਆਂ ਭੰਗ ਹੋ ਜਾਣਗੀਆਂ ਉਹ, ਤੇ ਸਰਕਾਰ ਜਿਹੜੀਆਂ ਇਹ ਇਹਨੂੰ ਭੰਗ ਹੋਣ ਦੀਆਂ, ਪੰਚਾਇਤਾਂ ਭੰਗ ਹੋਣ ਦਾ ਨੋਟੀਫਿਕੇਸ਼ਨ ਕਹਿ ਲਓ ਜਾਂ ਐਲਾਨ ਕਹਿ ਲਓ ਜਾਂ ਅਨਾਉਂਸਮੈਂਟ ਕਹਿ ਲਓ, ਉਹ ਕਦੇ ਵੀ ਕਰ ਸਕਦੀ ਹੈ। ਸੋ ਮਾਰਚ ਦੇ ਵਿੱਚ ਚੋਣਾਂ ਜਿਹੜੀਆਂ ਉਹ ਨਿਸ਼ਚਿਤ ਕਰ ਰਹੀ ਹੈ ਸਰਕਾਰ, ਔਰ ਪ੍ਰਬੰਧਕ ਲਾਉਣ ਲਈ ਜਿਹੜੀ ਨਾਵਾਂ ਦੀ ਸੂਚੀ ਹੈ ਉਹ ਮੰਗ ਲਈ ਗਈ ਹੈ। ਜੀ
ਜੀ ਬਿਲਕੁਲ। ਸੋ ਪਰਮਿੰਦਰ ਜੀ, ਅਗਲੀ ਖਬਰ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਤੇ ਨਾਲ ਨਾਲ ਜਿਹੜੀ ਗੱਠਜੋੜ ਦੀ ਸ਼ੁਰੂਆਤ ਹੈ ਉਹ ਚੰਡੀਗੜ੍ਹ ਤੋਂ। ਆਮ ਆਦਮੀ ਪਾਰਟੀ ਇੰਡੀਆ ਅਲਾਇੰਸ ਦੇ ਵਿੱਚ, ਇੰਡੀਆ ਅਲਾਇੰਸ ਦਾ ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ, ਚੰਡੀਗੜ੍ਹ ਦਾ ਅਸਰ ਪੰਜਾਬ ਤੇ ਵੀ ਹੋਊਗਾ। ਸੋ ਸ਼ੁਰੂਆਤ ਇਹਦੀ ਚੰਡੀਗੜ੍ਹ ਤੋਂ ਹੋਈ ਆ ਜੀ।
ਰਜਿੰਦਰ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਅਠਾਈ ਸਤੰਬਰ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਸੀਗੇ ਸੁਖਪਾਲ ਸਿੰਘ ਖਹਿਰਾ। ਪਹਿਲਾਂ ਐਨ ਡੀ ਪੀ ਐਸ ਦੇ ਕੇਸ ਦੇ ਵਿੱਚ ਸੀਗੇ, ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ ਸੀ। ਨਾਲ ਹੀ ਉਹਨਾਂ ਦੇ ਉੱਤੇ ਇੱਕ ਮਹਿਲਾ ਨੂੰ ਧਮਕਾਉਣ ਦਾ ਦੋਸ਼ ਲਾ ਕੇ ਇੱਕ ਕੇਸ ਹੋਰ ਖੋਲ੍ਹ ਦਿੱਤਾ ਗਿਆ ਸੀ। ਕਪੂਰਥਲਾ ਅਦਾਲਤ ਵੱਲੋਂ ਫੇਰ ਜੇਲ੍ਹ 'ਚ ਭੇਜ ਦਿੱਤਾ ਗਿਆ ਸੀ। ਨਾਭਾ ਜੇਲ੍ਹ ਤੋਂ ਅੱਜ ਰਿਹਾਈ ਹੋਈ ਹੈ ਉਹਨਾਂ ਦੀ, ਜ਼ਮਾਨਤ ਹੋ ਚੁੱਕੀ ਹੈ, ਕਪੂਰਥਲਾ ਦੀ ਅਦਾਲਤ ਨੇ ਜ਼ਮਾਨਤ ਦਿੱਤੀ ਹੈ।
ਜੀ
ਯਾਨੀ ਕਿ ਆਪਾਂ ਸਿੱਧੇ ਤੌਰ ਤੇ ਜੇ ਕਹਿ ਦਈਏ ਕਿ ਸੁਖਪਾਲ ਸਿੰਘ ਖਹਿਰਾ ਬਾਹਰ ਆ ਗਿਆ। ਕਾਂਗਰਸ ਪਾਰਟੀ ਦੇ ਇੱਕ ਕਹਿ ਲਓ ਸਿਰਕੱਢ ਆਗੂ ਨੇ, ਨਿਧੜਕ ਆਗੂ ਕਹਿ ਲਓ, ਨਿਡਰ ਕਹਿ ਲਓ ਜਾਂ ਬੋਲਣ ਵਾਲੇ ਕਹਿ ਲਓ, ਠੀਕ ਹੈ, ਉਹ ਉਹ ਇੱਕ ਜ਼ੋਰ ਸ਼ੋਰ ਨਾਲ ਜਿਹੜਾ ਹੈਗਾ ਪੰਜਾਬ ਸਰਕਾਰ ਦੇ, ਖਾਸ ਕਰ ਆਮ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਬੋਲਦੇ ਵੀ ਰਹੇ ਆ। ਤੇ ਦੂਜੇ ਪਾਸੇ ਇੱਕ ਨਾਲ ਇੱਕ ਇਹਦੇ ਪੈਰਲਲ ਇੱਕ ਗੱਲ ਹੋਰ ਜੁੜ ਜਾਂਦੀ ਹੈ ਕਿ ਚੰਡੀਗੜ੍ਹ ਦੇ ਵਿੱਚੋਂ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਗੱਠਜੋੜ ਉਹ ਸ਼ੁਰੂ ਹੋ ਚੁੱਕਾ। ਯਾਨੀ ਕਿ ਪੰਜਾਬ ਵਿੱਚ ਜਿਹੜੀਆਂ ਅਟਕਲਾਂ ਲਾਈਆਂ ਜਾ ਰਹੀਆਂ ਸੀਗੀਆਂ, ਪਤਾ ਨਹੀਂ ਹੋਊਗਾ ਜਾਂ ਨਹੀਂ ਹੋਊਗਾ, ਉਹ ਐਂ ਕਹਿ ਲਓ ਕਿ ਸੱਤਰ ਤੋਂ ਅੱਸੀ ਪਰਸੈਂਟ ਗੱਲਬਾਤ ਸਿਰੇ ਚੜ੍ਹ ਚੁੱਕੀ ਹੋਊਗੀ ਤੇ ਜਲਦੀ ਮੇਰੇ ਖਿਆਲ ਪੰਜਾਬ ਦੇ ਵਿੱਚ ਵੀ ਜਿਹੜੀਆਂ ਆਮ ਆਦਮੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਜਿਹੜਾ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਠਜੋੜ ਹੈਗਾ ਉਹ ਵੀ ਕਿਤੇ ਨਾ ਕਿਤੇ ਛੇਤੀ ਅਨਾਉਂਸ ਹੋ ਜਾਊਗਾ। ਤੇ ਹੁਣ ਜਿਹੜੀ ਸਥਿਤੀ ਹੈਗੀ ਹੈ ਦੋਨਾਂ ਦੀ ਸੱਤ ਸੌ ਪੰਜ ਚ ਹੈ। ਚੰਡੀਗੜ੍ਹ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਬਣੂਗਾ, ਜਾਣੀ ਕਿ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਲਿਆ ਗਿਆ, ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਜਿਹੜੇ ਉਹ ਕਾਂਗਰਸ ਦੇ ਲਏ ਗਏ ਆ। ਜਿਹੜਾ ਕਾਂਗਰਸ ਦਾ ਮੇਅਰ ਦਾ ਕੈਂਡੀਡੇਟ ਸੀਗਾ ਉਹਨੇ ਨਾਮਜ਼ਦਗੀ ਵਾਪਸ ਵੀ ਲੈ ਲਈ ਹੈ, ਸ਼ਨੀਵਾਰ ਨੂੰ ਉਹਨੇ ਨਾਮਜ਼ਦਗੀ ਭਰਤੀ ਸੀਗੀ, ਉਹ ਤੋਂ ਵਾਪਸ ਵੀ ਲਈ ਹੈ।
ਜੀ
ਪਵਨ ਬਾਂਸਲ ਨੇ ਬਕਾਇਦਾ ਤੌਰ ਤੇ ਐਲਾਨ ਕਰ ਦਿੱਤਾ ਹੈ। ਸੋ ਹੁਣ ਸੱਤ ਸੌ ਪੰਜ ਇਹ ਬਣ ਗਿਆ, ਸਥਿਤੀ ਇਹ ਬਣ ਗਈ ਕਿ ਖਹਿਰਾ ਬਾਹਰ ਆ ਗਏ ਆ। ਖਹਿਰਾ ਦੇ ਉੱਤੇ ਕਿਹਾ ਜਾ ਰਿਹਾ, ਚਾਹੇ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਖਹਿਰਾ ਦੇ ਉੱਤੇ ਜਿਹੜਾ ਜ਼ੁਲਮ ਹੋਇਆ ਅਨਿਆਂ ਹੋਇਆ ਜਿਹੜਾ, ਠੀਕ ਹੈ, ਉਹ ਉਹ ਕਿਵੇਂ ਬਰਦਾਸ਼ਤ ਕਰੀਏ। ਹੁਣ ਖਹਿਰਾ ਵੀ ਬਾਹਰ ਆ ਗਿਆ, ਉਹ ਵੀ ਗੱਲ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਬੇਟੇ ਲਗਾਤਾਰ ਭਗਵੰਤ ਮਾਨ ਹੋਰਾਂ ਤੇ, ਤੁਸੀਂ ਦੇਖਿਆ ਹੀ ਹੈ, ਪਤਾ ਹੀ ਹੈ ਸਭ ਨੂੰ, ਸੋਸ਼ਲ ਮੀਡੀਆ ਰਾਹੀਂ ਭਗਵੰਤ ਮਾਨ ਹੋਰਾਂ ਤੇ ਏਦਾਂ ਨਿਸ਼ਾਨੇ ਕੱਸਦੇ ਰਹੇ ਆ ਕਿ ਇਹਨਾਂ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ ਵਿੱਚ ਭੇਜਿਆ ਜਾ ਰਿਹਾ, ਸਿਆਸੀ ਕੀੜ ਕੱਢੀ ਜਾ ਰਹੀ ਹੈ, ਸਿਆਸੀ ਖੇਡ ਖੇਡੀ ਜਾ ਰਹੀ ਹੈ। ਹੁਣ ਜਦੋਂ ਗੱਠਜੋੜ ਹੋਣ ਦੀ ਸ਼ੁਰੂਆਤ ਹੋ ਗਈ ਹੈ, ਹੁਣ ਨਵਜੋਤ ਸਿੰਘ ਸਿੱਧੂ ਚਾਹੇ ਅਹ ਬਾਜਵਾ ਹੋਰੀ ਹੋ ਗਏ, ਚਾਹੇ ਸੁਖਪਾਲ ਖਹਿਰਾ, ਖਾਸ ਕਰ ਸੁਖਪਾਲ ਖਹਿਰਾ ਜਿਹੜੇ ਨੇ ਧੜਕ ਆਗੂ ਮੰਨੇ ਜਾਂਦੇ ਆ, ਉਹਨਾਂ ਲਈ ਸਥਿਤੀ ਕਿਸ ਤਰ੍ਹਾਂ ਦੀ ਹੋਊਗੀ ਅੱਗੇ? ਜੇ ਤਾਂ ਆਮ ਆਦਮੀ ਪਾਰਟੀ ਦੇ ਵਿਰੁੱਧ ਬੋਲਦੇ ਤਾਂ ਵੀ ਹੁਣ ਪਾਰਟੀ ਤੋਂ ਬੇਮੁਖ ਹੁੰਦੇ ਆ ਜਾਂ ਪਾਰਟੀ ਦੇ ਏਜੰਡੇ ਤੋਂ ਬਾਹਰ ਜਾਂਦੇ ਆ, ਇਨਡਿਸਪਲਿਨ ਕ੍ਰੀਏਟ ਹੁੰਦਾ, ਚਾਹੇ ਉਹ ਨਵਜੋਤ ਸਿੰਘ ਸਿੱਧੂ ਹੋਣ, ਚਾਹੇ ਬਾਜਵਾ ਹੋਣ ਜਾਂ ਵੜਿੰਗ ਹੋਣ ਜਾਂ ਹੋਰ ਵੀ ਕੋਈ ਨੇਤਾ ਹੋਵੇ। ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਜੇ ਪੱਖ 'ਚ ਜਾਂਦੇ ਆ, ਫਿਰ ਲੋਕਾਂ ਦੇ ਵਿੱਚ ਵਿਚਰਨਾ ਔਖਾ ਹੋ ਜਾਊਗਾ, ਫਿਰ ਲੋਕਾਂ ਦੇ ਵਿੱਚ ਕੀ ਗੱਲ ਕਰਨਗੇ? ਗੱਠਜੋੜ ਦੀ ਸ਼ੁਰੂਆਤ ਹੋ ਚੁੱਕੀ ਹੈ, ਹਾਈ ਕਮਾਂਡ ਤੋਂ ਬਾਹਰ ਜਾਣਾ ਕੋਈ ਮੰਨਦਾ ਨਹੀਂ ਇਹਨਾਂ ਦੇ ਵਿੱਚੋਂ, ਕਿਉਂਕਿ ਕਹਿੰਦੇ ਕਿ ਹਾਈ ਕਮਾਂਡ ਸੁਪਰੀਮ ਹੈ, ਅਸੀਂ ਹਾਈ ਕਮਾਂਡ ਦਾ ਜਿਹੜਾ ਹੈਗਾ ਕਿਹਾ ਮੰਨਾਂਗੇ, ਜੋ ਹੁਕਮ ਹਾਈ ਕਮਾਂਡ ਵੱਲੋਂ ਹੋਊਗਾ ਉਹ ਕੀਤਾ ਜਾਊਗਾ। ਸੋ ਹਾਈ ਕਮਾਂਡ ਜੇ ਗੱਠਜੋੜ ਕਰਦੀ ਹੈ, ਇਹਨਾਂ ਨੂੰ ਮੰਨਣਾ ਪਊਗਾ। ਫਿਰ ਜੇ ਮੰਨਣਾ ਪਊਗਾ ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਕਿਵੇਂ ਬੋਲਿਆ ਜਾਊਗਾ, ਚੋਣ ਪ੍ਰਚਾਰ ਕਿਵੇਂ ਕੀਤਾ ਜਾਊਗਾ ਉਹਦੇ ਖਿਲਾਫ? ਇਹ ਤਾਂ ਹੋ ਨਹੀਂ ਸਕਦਾ। ਤੋ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਆਪਾਂ ਪਹਿਲਾਂ ਦੋ ਤਿੰਨ ਵਾਰ ਗੱਲ ਕਰ ਚੁੱਕੇ ਹੈ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਜਿਹੜੀਆਂ ਇਕੱਲੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਮੋਗਾ ਰੈਲੀ ਵਿਵਾਦਿਤ ਹੋਈ ਵੀ ਆ ਹੁਣ, ਤੇ ਇਧਰੋਂ ਸੁਖਪਾਲ ਸਿੰਘ ਖਹਿਰਾ ਵਰਗੇ ਹੋ ਗਏ ਜਿਹੜੇ ਲਗਾਤਾਰ ਸਰਕਾਰ ਨੂੰ ਭੰਡਦੇ ਆ ਰਹੇ ਆ। ਦੂਜੇ ਪਾਸੇ ਖਿਲਾਫਤ ਜਿਹੜੀ ਅੰਦਰੂਨੀ ਖਿਲਾਫਤ ਹੈ ਸਿੱਧੂ ਦੇ ਖਿਲਾਫ ਲਾ ਲਓ ਕਾਂਗਰਸ ਦੇ ਵਿੱਚ ਹੀ। ਸੋ ਲੱਗਦਾ ਹੈ ਕਿ ਇੱਕ ਨਵਾਂ ਧੜਾ ਬਣਨ ਦੇ ਅਸਾਰ ਜਿਹੜੇ ਹੈਗੇ ਆ ਉਹ ਬਹੁਤ ਸਪਸ਼ਟ ਹੁੰਦੇ ਜਾ ਰਹੇ ਆ। ਜੇ ਹਾਈ ਕਮਾਂਡ ਤੋਂ ਜੇ ਹਾਈ ਕਮਾਂਡ ਨੂੰ ਦਰਕਨਾਰ ਕਰਦੇ ਆ ਤਾਂ ਖਹਿਰਾ ਮੇਰੇ ਖਿਆਲ ਨਾਲ ਨਵਜੋਤ ਸਿੰਘ ਸਿੱਧੂ ਨਾਲ ਖੜਨਗੇ, ਕਿਉਂਕਿ ਨਵਜੋਤ ਸਿੰਘ ਸਿੱਧੂ ਖਹਿਰਾ ਦੇ ਹੱਕ ਵਿੱਚ ਬੋਲੇ ਆ, ਇਹ ਇਹ ਰੈਲੀ ਦੇ ਵਿੱਚ ਵੀ ਬੋਲੇ ਆ, ਸੋਸ਼ਲ ਮੀਡੀਆ ਤੇ ਵੀ ਬੋਲੇ ਆ। ਸੋ ਉਹ ਮੇਰੇ ਖਿਆਲ ਨਾਲ ਇੱਕ ਧੜਾ ਜਿਹੜਾ ਇੱਕ ਆਪਣੇ ਆਪ ਵੱਖਰਾ ਹੁੰਦਾ ਚਲਾ ਜਾਊ ਚਲਾ ਜਾਊਗਾ ਜੇ ਹਾਈ ਕਮਾਂਡ ਦੀ ਨਾ ਮੰਨੀਏ, ਜੇ ਜੇ ਹਾਈ ਕਮਾਂਡ ਗੱਠਜੋੜ ਨੂੰ ਕਹਿ ਦਿੰਦੀ ਹੈ। ਦੋਨੋਂ ਪ੍ਰਸਥਿਤੀਆਂ ਦੇ ਵਿੱਚ ਇੱਕ ਧੜਾ ਵੱਖਰਾ ਨਿਕਲ ਜਾਏਗਾ ਜਿਹੜਾ ਆਪਾਂ ਕਹਿ ਲਓ ਕਿ ਰੀਜਨਲ ਪਾਰਟੀ ਦੇ ਰੂਪ ਵਿੱਚ ਵੀ ਅੱਗੇ ਆ ਸਕਦਾ, ਜਾਂ ਕੋਈ ਹੋਰ ਅਲਟਰਨੇਟ ਕਹਿ ਲਓ ਕੋਈ ਹੋਰ ਬਦਲ ਹੋ ਸਕਦਾ ਜਿਹੜਾ ਨਵਜੋਤ ਸਿੰਘ ਸਿੱਧੂ ਵੱਲੋਂ ਅਪਣਾਇਆ ਜਾਵੇ। ਉਹਦੇ ਨਾਲ ਉਹਦੇ ਵਿੱਚ ਇੱਕ ਦੋ ਬੰਦੇ ਜਿਹੜੇ ਜਿਨ੍ਹਾਂ ਨੂੰ ਥਾਪੜਾ ਦਿੱਤਾ ਜਾ ਰਿਹਾ ਸਟੇਜਾਂ ਤੇ ਖੜਾ ਖੜਾ ਕੇ ਨਵਜੋਤ ਸਿੰਘ ਸਿੱਧੂ ਵੱਲੋਂ, ਉਹ ਆਗੂ ਹੋਣਗੇ, ਖਹਿਰਾ ਸਾਹਿਬ ਵਰਗੇ ਹੋ ਸਕਦੇ ਆ।
ਤੇ ਜਿਹੜੇ ਇਧਰੋਂ ਇਮਾਨਦਾਰ ਮੰਨੇ ਜਾਂਦੇ ਜਾਂ ਨਵਜੋਤ ਸਿੰਘ ਸਿੱਧੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਸੀ, ਉਹ ਮੰਨੇ ਜਾ ਸਕਦੇ ਆ। ਯਾਨੀ ਕਿ ਇੱਕ ਪੱਖ, ਇੱਕ ਧੜਾ ਖੜਾ ਹੋਣ ਦੇ ਅਸਾਰ ਜਿਹੜੇ ਹੈਗੇ ਆ ਉਹ ਬਣਦੇ ਜਾ। ਇਹਨਾਂ ਨੂੰ ਵੀ ਕਹਿਣਾ ਔਖਾ ਹੈ, ਸੌਖਾ ਨਹੀਂ ਹੈਗਾ, ਪ੍ਰਚਾਰ ਇਹਨਾਂ ਲਈ ਵੀ ਔਖਾ ਹੈਗਾ ਕਰਨਾ। ਪਰ ਮੈਂ ਗੱਲ ਇਹ ਵੀ ਕਹਿ ਰਿਹਾ ਵੀ ਨਾਲ ਕਾਂਗਰਸ ਦਾ ਵੀ ਸੇਮ ਸਥਿਤੀ ਹੈਗੀ ਹੈ। ਜੇ ਜੇ ਆਮ ਆਦਮੀ ਪਾਰਟੀ ਚੋਰਾਂ ਨੂੰ ਨਾਲ ਲਾਊਗੀ ਤਾਂ ਨੁਕਸਾਨ ਤਾਂ ਝੱਲਣਾ ਪਊਗਾ ਹੀ। ਜਿਨ੍ਹਾਂ ਨੂੰ ਇਹ ਆਪ ਚੋਰ ਕਹਿੰਦੇ ਰਹੇ ਆ, ਜਿਨ੍ਹਾਂ ਨੂੰ ਲੋਕਾਂ ਦੇ ਸਾਹਮਣੇ ਦੋਸ਼ੀ ਬਣਾਉਂਦੇ ਰਹੇ ਆ, ਜਾਂ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੈਗਾ, ਜੇ ਉਹਨਾਂ ਦੇ ਖਿਲਾਫ ਕੋਈ ਸਬੂਤ ਹੋਣਗੇ ਤਾਂ ਹੀ ਜੇਲ੍ਹਾਂ ਦੇ ਵਿੱਚ ਗਏ ਆ। ਜੇ ਜਾਂ ਪਰਚੇ ਹੋਏ ਆ ਉਹਨਾਂ ਦੇ ਖਿਲਾਫ, ਉਹ ਤਾਂ ਜੇਲ੍ਹਾਂ ਦੇ ਵਿੱਚ ਤਾਂ ਗਏ ਆ ਜੇ ਕੁਝ ਮਾੜਾ ਮੋਟਾ ਪਤਾ ਇਹਨਾਂ ਨੂੰ ਵੀ ਹਾਂ ਇਹ ਗੱਲ ਹੋਈ ਆ। ਫਿਰ ਉਹਨਾਂ ਦੇ ਲਈ ਪ੍ਰਚਾਰ ਕਰਨਾ ਕਿਵੇਂ, ਕਿਹੜੇ ਮੂੰਹ ਨਾਲ ਕਰਨਗੇ, ਤਾਂ ਗੱਲ ਹੈ ਹੀ ਆ। ਇਹਦੇ ਵਿੱਚ ਆਪਾਂ ਕੋਈ ਉਹ ਦੋ ਰਾਵਾਂ ਨਹੀਂ ਹੈਗੀਆਂ ਕਿ ਆਮ ਆਦਮੀ ਪਾਰਟੀ ਨੂੰ ਵੀ ਔਖਾ ਹੋਏਗਾ ਸਹਾਰਾ ਲੈਣਾ, ਕਹਿ ਦੇਣਾ ਕਿ ਠੀਕ ਹੈ ਰਲ ਕੇ ਦੇਸ਼ ਵਾਸਤੇ ਲੜ ਰਹੇ ਆ ਜੀ, ਨਿੱਜੀ ਹਿੱਤਾਂ ਤੋਂ ਉੱਪਰ ਹੋ ਕੇ ਲੜ ਰਹੇ ਆ ਜੀ, ਜਾਂ ਦੇਸ਼ ਲਈ, ਦੇਸ਼ ਦੀ ਜਿਹੜੀ ਰਾਸ਼ਟਰੀਅਤਾ ਜਾਂ ਦੇਸ਼ ਪ੍ਰੇਮ ਹੈ ਜਿਹੜਾ, ਜਾਂ ਦੇਸ਼ ਦੀ ਤਰੱਕੀ ਹੈ ਜਿਹੜੀ, ਉਹ ਸਭ ਤੋਂ ਉੱਪਰ ਹੈ, ਦੇਸ਼ ਦੀਆਂ ਨੀਤੀਆਂ ਸਭ ਤੋਂ ਉੱਪਰ ਨੇ। ਇਹ ਗੱਲ ਕਹਿਣੀ ਸੌਖੀ ਆ, ਲੇਕਿਨ ਦੇਸ਼ ਦੀਆਂ ਨੀਤੀਆਂ ਉਹਨਾਂ ਦੇ ਮੋਢਿਆਂ ਤੇ ਥੋੜੀ ਘੜੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਹੋਏ ਨੇ, ਜਿਨ੍ਹਾਂ ਨੂੰ ਕਰਪਟ ਕਿਹਾ ਗਿਆ, ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਚਾਰਜਿਸ ਲੱਗੇ ਨੇ, ਜਾਂ ਜਿਨ੍ਹਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਉਹਨਾਂ ਦੇ ਉਹਨਾਂ ਦੇ ਸਿਰਾਂ ਦੇ ਉੱਤੇ ਦੇਸ਼ ਦਾ ਵਿਕਾਸ ਥੋੜੀ ਹੋਊਗਾ, ਉਹਨਾਂ ਦੇ ਮੋਢਿਆਂ ਤੇ ਰੱਖ ਕੇ ਜ਼ਿੰਮੇਵਾਰੀ ਦੇਸ਼ ਦਾ ਵਿਕਾਸ ਥੋੜੀ ਹੋਊਗਾ। ਉਹ ਤਾਂ ਪੱਕਾ ਹੀ ਪਤਾ ਵੀ ਜੇ ਜਿਨ੍ਹਾਂ ਨੂੰ ਤੁਸੀਂ ਕਰਪਟ ਕਹਿੰਦੇ ਹੋ ਜਾਂ ਜਿਨ੍ਹਾਂ ਨੂੰ ਕਰਪਟ ਮੰਨਿਆ ਜਾ ਰਿਹਾ ਲੋਕਾਂ ਵੱਲੋਂ, ਨਾ ਤਾਂ ਲੋਕ ਵੋਟ ਪਾਉਣਗੇ ਉਹਨਾਂ ਨੂੰ ਤੇ ਨਾ ਹੀ ਫਿਰ ਉਹ ਦੇਸ਼ ਦੀ ਤਰੱਕੀ ਵਿੱਚ ਸਹਾਈ ਹੋ ਸਕਦੇ ਆ। ਫਿਰ ਇਹਦਾ ਮਤਲਬ ਜੇ ਨੁਕਸਾਨ ਝੱਲਣਾ ਪਊਗਾ ਤਾਂ ਦੋਨਾਂ ਪਾਰਟੀਆਂ ਨੂੰ ਝੱਲਣਾ ਪਊਗਾ ਨਾ। ਉਹ ਗੱਲ ਨਹੀਂ ਹੈਗੀ ਕਿ ਇਕੱਲਾ ਕਾਂਗਰਸ ਨੂੰ ਝੱਲਣਾ ਪਊਗਾ, ਆਮ ਆਦਮੀ ਪਾਰਟੀ ਵੀ ਇਹਦੇ ਲਈ ਤਿਆਰ ਹੀ ਰਹੇਗੀ ਵੀ ਹਾਂ ਸਾਨੂੰ ਕਿਵੇਂ ਅਸੀਂ ਗੱਲਬਾਤ ਕਰਾਂਗੇ। ਲੇਕਿਨ ਜੇ ਹਾਈ ਕਮਾਂਡ ਦਾ ਆਰਡਰ ਹੋਊਗਾ ਨਾ, ਦੂਜੇ ਪਾਸੇ ਆਪਾਂ ਇਹ ਗੱਲ ਕਰਦੇ ਹਾਂ, ਇੱਕ ਪਾਸੇ ਕੇਜਰੀਵਾਲ ਹਾਈ ਕਮਾਂਡ ਹੈ, ਦੂਜੇ ਪਾਸੇ ਰਾਹੁਲ ਕਹਿ ਲਓ, ਜੇ ਉਧਰੋਂ ਦੋਨਾਂ ਪਾਰਟੀਆਂ ਨੂੰ ਇਸ਼ਾਰਾ ਹੁੰਦਾ ਹੈ ਤਾਂ ਜਿਸ ਨੇ ਚੋਣ ਲੜਨੀ ਹੈ ਉਹ ਚੁੱਪ ਕਰਕੇ ਬੈਠੂਗਾ। ਉਹ ਚਾਹੇ ਨਿੰਦਿਆ ਮਿਲੇ ਲੋਕਾਂ ਤੋਂ, ਚਾਹੇ ਕੁਛ ਮਿਲੇ, ਉਹਨੇ ਤਾਂ ਆਪਣੀ ਸੀਟ ਬਚਾਉਣੀ ਹੈ ਜੀ, ਕੁਰਸੀ ਬਚਾਉਣੀ ਹੈ। ਤੇ ਜਿਨ੍ਹਾਂ ਨੂੰ ਇਹ ਗੱਲ ਮਤਲਬ ਅੰਦਰ ਖਪੂਗੇ ਨਹੀਂ, ਜਿਹੜੇ ਇਹਨੂੰ ਬਰਦਾਸ਼ਤ ਨਹੀਂ ਕਰਨਗੇ, ਹਜਮ ਨਹੀਂ ਕਰ ਸਕਣਗੇ, ਉਹ ਲੋਕ ਫਿਰ ਵੱਖਰੇ ਹੋਣ ਦੀ ਤਾਕਤ 'ਚ ਹੋਣਗੇ। ਉਹਨਾਂ ਕੋਲ ਜ਼ਿਆਦਾ ਬਦਲ ਹੈਗਾ ਜਾਂ ਉਹ ਤਲਾਸ਼ ਰਹੇ ਨੇ ਜਾਂ ਬਣਾ ਰਹੇ ਨੇ ਬਦਲ। ਤੇ ਸਿੱਧੇ ਜਿਹੇ ਇਸ਼ਾਰੇ ਨੇ, ਆਪਾਂ ਸਿੱਧੀ ਗੱਲ ਕਰਦੇ ਹਾਂ। ਹਾਲਾਂਕਿ ਨਵਜੋਤ ਸਿੰਘ ਸਿੱਧੂ ਇਹ ਕਹਿ ਚੁੱਕੇ ਕਿ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ, ਦੂਜੇ ਪਾਸੇ ਦੂਜੀ ਪਾਰਟੀ ਕਹਿ ਰਹੀ ਅਸੀਂ ਨਹੀਂ ਲੜਨਾ, ਦੂਜੇ ਪਾਸੇ ਜਿਹੜਾ ਦੂਜਾ ਧੜਾ ਹੈਗਾ ਕਾਂਗਰਸ ਦਾ ਹੀ, ਜਿਹੜਾ ਸਿੱਧੂ ਦੇ ਖਿਲਾਫ ਚੱਲਦਾ, ਤੇ ਲੇਕਿਨ ਹਾਈ ਕਮਾਂਡ ਨੂੰ ਕਹਿ ਰਿਹਾ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਨਹੀਂ ਚੱਲਾਂਗੇ, ਤਾਂ ਉਹ ਉਹ ਧੜਾ ਕਿਵੇਂ ਚੱਲੂਗਾ ਅੱਜ, ਉਹ ਵੀ ਦੇਖਣ ਵਾਲੀ ਗੱਲ ਹੈ। ਲੇਕਿਨ ਜੇ ਜੇ ਖਹਿਰਾ ਸਾਹਿਬ ਹੋਰੀ ਵਰਗੇ ਸਿੱਧੂ ਨਾਲ ਮਿਲ ਕੇ ਕੋਈ ਗੱਲਬਾਤ ਚਲਾ ਸਕਦੇ ਹੋਣਗੇ। ਤਾਂ ਮੈਂ ਉਹ ਅਸਾਰ ਦੀ ਗੱਲ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਹੋ ਸਕਦਾ ਚੋਣਾਂ ਤੋਂ ਪਹਿਲਾਂ, ਇਹ ਲੋਕ ਸਭਾ ਦੀ ਚੋਣਾਂ ਤੋਂ ਪਹਿਲਾਂ ਹੀ ਕੋਈ ਨਵੀਂ ਸਰਗਰਮੀ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲ ਜਾਵੇ। ਜੀ
ਜੀ, ਤਾਂ ਦੇਖੋ ਨਵੀਂ ਗੱਲ ਤਾਂ ਪਰਮਿੰਦਰ ਜੀ ਕੋਈ ਹੈ ਨਹੀਂ। ਅੰਨਾ ਹਜ਼ਾਰੇ ਧਰਨੇ ਤੇ ਬੈਠ ਗਏ ਕੁਰਸੀ ਲੈ ਕੇ, ਤੇ ਲੋਕ ਉਹਨਾਂ ਦੇ ਪਿੱਛੇ ਆ ਗਏ ਕਿ ਬਦਲਾਅ ਹੋਊਗਾ, ਬਦਲਾਅ ਹੋਊਗਾ। ਅਰਵਿੰਦ ਕੇਜਰੀਵਾਲ ਕਹਿੰਦੇ ਕਿ ਸਾਡੀ ਸਰਕਾਰ ਬਣਾਓ, ਪੰਦਰਾਂ ਸਾਲ ਤੋਂ ਰਾਜ ਕਰ ਰਹੀ ਆ ਸ਼ੀਲਾ ਦੀਕਸ਼ਤ, ਫੜ ਕੇ ਅਸੀਂ ਅੰਦਰ ਦੇ ਦਾਂਗੇ। ਤੇ ਇਲੈਕਸ਼ਨ ਹੋ ਗਈ ਦਿੱਲੀ 'ਚ, ਸਾਰੇ ਲੜ ਪਏ ਤੇ ਕੇਜਰੀਵਾਲ ਸਾਹਿਬ ਕੋਲੇ ਅਠਾਈ ਸੀਟਾਂ ਆ ਗਈਆਂ। ਜਿਹੜੀ ਸ਼ੀਲਾ ਦੀਕਸ਼ਤ ਅੰਦਰ ਦੇਣੀ ਸੀ, ਉਸੇ ਸ਼ੀਲਾ ਦੀਕਸ਼ਤ ਤੋਂ ਐਮ ਐਲ ਏ ਲੈ ਕੇ ਪਹਿਲੇ ਸਰਕਾਰ ਬਣਾ ਲਈ, ਉਣੰਜਾ ਦਿਨ ਬਾਅਦ ਅਸਤੀਫਾ ਦਿੱਤਾ। ਅੱਜ ਵੀ ਯਾਦ ਹੈ ਇਹ ਗੱਲ। ਤੇ ਉੱਦਾਂ ਦਾ ਇਹ ਅਲਾਇੰਸ ਹੋਊਗਾ ਕਿ ਕਦੇ ਜੱਫੀਆਂ ਪੈ ਗਈਆਂ, ਕਦੇ ਧੱਕੇ ਮਾਰਤੇ। ਬਾਕੀ ਦੇਖਦੇ ਹਾਂ ਕੀ ਬਣਦਾ। ਤੁਸੀਂ ਵਿਚਾਰ ਰੱਖੇ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ, ਧੰਨਵਾਦ।
ਜੀ ਦੋਸਤੋ, ਤੁਸੀਂ ਆਪਣੀ ਜਿਹੜੀ ਫੀਡਬੈਕ ਹੈ, ਵਿਚਾਰ ਹੈ, ਸਾਨੂੰ ਹਰ ਵਾਰ ਦੀ ਤਰ੍ਹਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।